ਖੁਸ਼ੀ ਖੁਸ਼ੀ ਚੌਦਾਂ ਸਾਲ ਦਾ ਬੱਚਾ ਸਕੂਲ ਗਿਆ, ਜਿੱਥੇ ਖੇਡਦੇ ਖੇਡਦੇ ਹੀ ਇਹੋ ਜਿਹਾ ਭਾਣਾ ਵਰਤ ਗਿਆ ਕਿ ਸਭ ਹੈਰਾਨ ਰਹਿ ਗਏ, ਘਰ 'ਚ ਮਾਤਮ ਛਾ ਗਿਆ। ਇਹ ਮਾਮਲਾ ਜ਼ੀਰਕਪੁਰ ਦਾ, ਇੱਕ ਚੌਦਾਂ ਸਾਲ ਦਾ ਬੱਚਾ ਜੋ ਕਿ ਅੱਠਵੀਂ ਜਮਾਤ ਦਾ ਵਿਦਿਆਰਥੀ ਸੀ, ਗਰਾਊਂਡ ਵਿੱਚ ਆਪਣੇ ਭਰਾ ਤੇ ਸਕੂਲ ਦੇ ਬੱਚਿਆਂ ਨਾਲ ਬਾਸਕਟਬਾਲ ਖੇਡ ਰਿਹਾ ਸੀ। ਖੇਡਦੇ ਖੇਡਦੇ ਹੀ ਅਚਾਨਕ ਉਸਨੇ ਆਪਣਾ ਸਿਰ ਫੜ ਲਿਆ ਤੇ ਜ਼ਮੀਨ ਦੇ ਉੱਪਰ ਗਿਰ ਗਿਆ ਤੇ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਸਾਰਾ ਮਾਮਲਾ CCTV ਵਿੱਚ ਕੈਦ ਹੋ ਗਿਆ ਤੇ ਇਸ ਸੰਬੰਧੀ ਕੀ ਕਹਿ ਰਹੀ ਹੈ ਪੁਲਿਸ ਤੇ ਕੀ ਕਾਰਵਾਈ ਕਰ ਰਹੀ ਹੈ, ਆ ਤੁਹਾਨੂੰ ਸੁਣਾਉਂਦੇ ਆ। ਤੇ CCTV ਦੀਆਂ ਫੋਟੋਆਂ ਕਿੰਨੀਆਂ ਹੀ ਦਰਦਨਾਕ ਨੇ।
ਉੱਨੀ ਬਾਰਾਂ ਵੀਹ ਸੌ ਤੇਈ ਨੂੰ ਅ, ਮੁੱਖ ਮੁਨਸ਼ੀ ਥਾਣਾ ਨੂੰ ਇਤਲਾਹ ਮਿਲੀ ਕਿ Shubham Garg son of Naveen Garg brought dead ਆਇਆ, ਜੋ ਨਿਊ ਐਂਜਲ ਸਕੂਲ ਜ਼ੀਰਕਪੁਰ ਵਿਖੇ ਅੱਠਵੀਂ ਕਲਾਸ ਵਿੱਚ ਪੜ੍ਹਦਾ ਸੀ। ਉਸ ਦੀ ਖੇਡ ਦੇ ਸਮੇਂ ਮੌਤ ਹੋ ਗਈ। ਤਾਂ ਉੱਥੇ ਦੇਖਿਆ ਅਸੀਂ, ਉੱਥੇ CCTV ਫੁਟੇਜ ਜਿਹੜੀ ਆ ਉੱਥੇ ਦੇਖੀ ਗਈ, ਖੰਗਾਲੀ ਗਈ। CCTV ਫੁਟੇਜ ਤੋਂ ਅ, ਸਾਨੂੰ ਪਤਾ ਲੱਗਿਆ ਕਿ ਉਹ ਬਾਸਕਟਬਾਲ ਖੇਡ ਰਿਹਾ ਸੀਗਾ। ਬਾਸਕਟਬਾਲ ਖੇਡਦੇ ਸਮੇਂ ਹੀ ਉਹ ਆਪਣੇ ਦੋ ਤਿੰਨ ਵਾਰ ਆਪਣੇ ਸਿਰ ਨੂੰ ਫੜਦਾ, ਉਸ ਤੋਂ ਬਾਅਦ ਥੱਲੇ ਗਿਰ ਜਾਂਦਾ। ਉਹਦੇ ਕਾਰਨ ਉਹਨੂੰ ਜੀ ਐਮ ਸੀ ਐਚ ਸੈਕਟਰ ਬੱਤੀ ਚੰਡੀਗੜ੍ਹ ਲੈ ਕੇ ਗਏ, ਜਿੱਥੇ ਉਹਦੀ ਅ, ਉਹਨੂੰ ਬਰੋਡ ਡੈਡ ਘੋਸ਼ਿਤ ਕੀਤਾ ਗਿਆ ਡਾਕਟਰ ਡਾਕਟਰਾਂ ਵੱਲੋਂ। ਉਸ ਤੋਂ ਬਾਅਦ ਅ, ਨਵੀਨ ਗਰਗ ਉੱਥੇ ਮਿਲਿਆ ਜੀ ਐਮ ਸੀ ਐਚ ਸੈਕਟਰ ਬੱਤੀ ਦੇ ਮੇਨ ਗੇਟ 'ਤੇ। ਉਹਨਾਂ ਨੇ ਆਪਣਾ ਬਿਆਨ ਲਿਖਾਇਆ ਵੀ ਅਸੀਂ ਕਿਸੇ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ ਅਤੇ ਨਾ ਹੀ ਸਾਨੂੰ ਕਿਸੇ ਤੋਂ ਕੋਈ ਸ਼ੱਕ ਆ। ਤਾਂ ਅਤੇ ਫਿਰ ਕੱਲ੍ਹ ਸ਼ੁਭਮ ਗਰਗ ਦੀ ਲਾਸ਼ ਦਾ ਜਿਹੜਾ ਪੋਸਟਮਾਰਟਮ ਕਰਵਾਇਆ ਗਿਆ, ਡੈੱਡ ਬੋਡੀ ਉਹਦੇ ਵਾਰਸਾਂ ਦੇ ਹਵਾਲੇ ਕੀਤੀ ਗਈ ਅਤੇ ਵਿਸਰਾ ਰਿਪੋਰਟ ਆਉਣ 'ਤੇ ਹੀ ਮੌਤ ਦੇ ਕਾਰਨ ਦਾ ਪਤਾ ਲੱਗੂਗਾ ਵੀ ਕਿਵੇਂ ਹੋਈ ਆ ਉਹਦੀ ਮੌਤ। ਲੇਕਿਨ ਪਰਿਵਾਰ ਨੂੰ ਸ਼ੱਕ ਆ ਕਿ ਉਹਦੀ ਮੌਤ ਆ ਜਿਹੜੀ ਬ੍ਰੇਨ ਹੈਮਰੇਜ ਦੇ ਕਾਰਨ ਹੋਈ ਆ।
ਮੈਂ jagbani ਟੀਵੀ ਲਈ ਹਰੀਸ਼ ਬਠਲਾ।